ਜੇ ਤੁਸੀਂ ਨਾ ਦੋ ਲੱਖ ਰੁਪਏ ਦਾ ਟਰੈਕਟਰ ਲੈਣਾ ਹੈਗਾ, ਕਿਤੇ ਜਾਣ ਦੀ ਲੋੜ ਨਹੀਂ, ਬਾਈ ਬਿੱਟੂ ਦੇ ਘਰੇ ਆ ਜਾਓ, ਮਹਿਲਾ ਚੌਂਕ। ਆ ਚਾਰ ਟਰੈਕਟਰ ਦਿਖਾਉਣ ਲੱਗੇ ਆ, ਰੇਟ ਵੀ ਬਿਲਕੁਲ ਜਾਇਜ਼ ਨੇ। ਬਾਈ ਆ ਸੱਤ ਸੌ ਪੈਂਤੀ ਕਿੰਨਾ ਮਾਡਲ ਆ?
ਇਹ ਸਿਰਫ ਬਾਹਲਾ ਨਹੀਂ ਇਹਦਾ ਆਪਾਂ ਮੁੱਲ ਕਰ ਦੋ ਲੱਖ ਤੇ ਪੱਚੀ ਹਜ਼ਾਰ ਦਾ।
ਦੋ ਲੱਖ ਵਿੱਚ। ਮਾਡਲ ਕਿੰਨਾ?
ਛੇ ਜ਼ੀਰੋ ਦੋ ਬਰੀਕ ਨੇ ਵਾਲਾ।
ਦੋ ਹਜ਼ਾਰ ਛੇ ਮਾਡਲ ਆ, ਬਰੀਕ
ਵੀਹ ਦੀ ਦੇ ਦਾਂਗੇ ਯਾਰ, ਛੱਡ ਜਿਹੜਾ ਤੇਰੀ।
ਜਿਹੜੇ ਆ ਖੜੇ ਨੇ ਫਾਰਮ ਟਰੈਕ ਸੱਠ ਆ, ਪੰਤਾਲੀ ਖੜਾ ਆ, ਸੱਠ ਖੜਾ।
ਹਾਂ, ਇਹਨਾਂ ਦਾ ਅੱਜ ਇਹੋ ਜਿਹਾ ਰੇਟ ਦੇ ਦਈਏ।
ਮਾਡਲ ਇਹਦਾ ਮਾਡਲ ਕੀ ਆ?
ਸੱਤ, ਇਹ ਵੀ ਸੱਤ ਮਾਡਲ ਹੈ, ਆ ਵੀ ਸੱਤ ਮਾਡਲ ਆ, ਅੱਠ ਮਾਡਲ ਆ।
ਇਹ ਅੱਠ ਮਾਡਲ ਆ, ਇਹਦੇ ਘੋੜਾ ਬੰਪਰ ਵੀ ਲੱਗਿਆ ਹੋਇਆ। ਰੇਟ ਦੱਸ ਕਿਰ।
ਦੋ ਲੱਖ ਪੰਦਰਾਂ ਪੰਦਰਾਂ ਹਜ਼ਾਰ।
ਮੈਂ ਸਟਾਰਟਿੰਗ ਤੇ ਕਿਹਾ ਸੀ ਵੀ ਦੋ ਲੱਖ ਰੁਪਈਆ।
ਬਸ ਜਿਹੜੀ ਕਹੇ ਤਾਂ ਫਿਰ ਤੇਰੀ ਹੁਣ ਕੀ ਕਰੀ, ਅਲਟਾ ਨਹੀਂ ਸਕਦੇ ਹੁਣ ਤੁਹਾਡੀ।
ਆ ਤਿੰਨੇ ਟਰੈਕਟਰਾਂ ਚੋਂ ਜਿਹੜਾ ਮਰਜ਼ੀ ਟਰੈਕਟਰ ਲੈ ਜਾਓ ਦੋ ਦੋ ਲੱਖ ਰੁਪਏ ਦਾ ਤੇ ਆ ਜਾਓ ਕਿਰਾਂ ਮਹਿਲਾ।
ਇੱਕ ਹੋਰ ਆ, ਇਹਦੇ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ
ਅੱਛਾ, ਆਹ ਟਰੈਕਟਰ ਦੇ ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਹੈਗਾ।
ਬੜਾ ਸ਼ੌਂਕੀ ਆ, ਜੱਟ ਦਾ ਟਰੈਕਟਰ ਰੱਖਿਆ ਹੋਇਆ ਇਹ ਹੈ ਦਸ ਬਾਰਾਂ ਹਜ਼ਾਰ ਦਾ ਤਾਂ।
ਲਓ ਵੀ ਸੱਜਣੋ, ਕਰਾਂ ਆ ਜਾਓ ਮਹਿਲਾ ਚੌਂਕ, ਸੰਗਰੂਰ ਤੋਂ ਨੌਂ ਕਿਲੋਮੀਟਰ, ਦੜਬੇ ਤੋਂ ਵੀ ਨੌਂ ਕਿਲੋਮੀਟਰ ਆ, ਤਾਂ ਕਰ ਲਓ ਸੰਪਰਕ ਬਿੱਟੂ ਦੇ ਨਾਲ, ਨੰਬਰ ਸਕਰੀਨ ਤੇ ਆ।